ਗੱਡੀ ਦੀ ਪਾਰਕਿੰਗ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਹਿੰਸਕ ਝੜਪ ਹੋ ਜਾਂਦੀ ਹੈ। ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਦੇ ਨੌਜਵਾਨ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੀ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋ ਜਾਂਦੀ ਹੈ, ਜੋ ਕਿ ਹੁਣ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਦਰਅਸਲ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਰਾਮ ਨਗਰ ਕਲੋਨੀ ਦੇ ਵਿੱਚ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਕੁਝ ਅਜਿਹਾ ਵਿਵਾਦ ਹੁੰਦਾ ਹੈ ਕਿ ਉਹ ਵਿਵਾਦ ਹਿੰਸਕ ਰੂਪ ਧਾਰਨ ਕਰ ਲੈਂਦਾ ਹੈ। ਇਸ ਵਿਵਾਦ ਦੇ ਵਿੱਚ ਇੱਕ ਧਿਰ ਦੇ ਦੋ ਭਰਾਵਾਂ ਦੇ ਵੱਲੋਂ ਮਿਲ ਕੇ ਦੂਸਰੀ ਧਿਰ ਦੇ ਇੱਕ ਨੌਜਵਾਨ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਉਧਰ ਜਦੋਂ ਉਸ ਨੌਜਵਾਨ ਦੀ ਪਤਨੀ ਆਪਣੇ ਪਤੀ ਨੂੰ ਬਚਾਉਣ ਲਈ ਆਉਂਦੀ ਹੈ ਤਾਂ ਉਸ ਤੇ ਵੀ ਅੱਗੋਂ ਕੁੱਟਮਾਰ ਕੀਤੀ ਜਾਂਦੀ ਹੈ। ਫਿਲਹਾਲ ਇਹ ਜੋ ਸਾਰੀ ਘਟਨਾ ਸੀ, ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਜੋ ਕਿ ਹੁਣ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਧਰੋਂ ਪੀੜਤ ਨੌਜਵਾਨ ਤੇ ਉਸ ਦੀ ਘਰਵਾਲੀ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਵੀ ਗੰਭੀਰ ਆਰੋਪ ਲਗਾਏ ਗਏ ਨੇ। ਉਹਨਾਂ ਨੇ ਆਰੋਪ ਲਗਾਏ ਹਨ ਕਿ ਦੂਸਰੀ ਧਿਰ ਦੀ ਸੱਤਾਧਾਰੀਆਂ ਨਾਲ ਪਹੁੰਚ ਹੋਣ ਕਾਰਨ ਹੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਇਨਸਾਫ ਦੇ ਲਈ ਫਿਲਹਾਲ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਵਾਲਮੀਕੀ ਸਮਾਜ ਦੇ ਆਗੂਆਂ ਨਾਲ ਮਿਲ ਕੇ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਤੇ ਆਰੋਪੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਜੀ ਪ੍ਰਧਾਨ ਜੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਰਾਸ਼ਟਰੀ ਸੰਚਾਲਕ ਹਾਂ। ਸੋ ਅੱਜ ਸਾਡੇ ਕੋਲ ਨਰਿੰਦਰ ਸੈਣੀ ਜੀ, ਮੋਨਿਕਾ ਸੈਣੀ ਜੀ ਜਿਹੜੇ ਪਹੁੰਚੇ ਆ ਔਰ ਇਹ ਜਿਹੜੇ ਧਾਰਮਿਕ ਅਤੇ ਸਮਾਜਿਕ ਵਾਲਮੀਕੀ ਜਥੇਬੰਦੀਆਂ ਕੋਲ ਪਹੁੰਚੇ ਆ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਨੇ ਇਹਨਾਂ ਦੇ ਘਰ ਦੇ ਮੁਹੱਲੇ ਦੇ ਵਿੱਚ ਝਗੜਾ ਹੋਇਆ ਸੀ, ਜਿਨ੍ਹਾਂ ਨੇ ਮਤਲਬ ਪੁਲਿਸ ਪ੍ਰਸ਼ਾਸਨ ਨਾ ਹੀ ਇਹਨਾਂ ਦੀ ਕੋਈ ਕੰਪਲੇਂਟ ਲਿਖੀ ਹੈ ਤੇ ਨਾ ਹੀ ਇਹਨਾਂ ਨੂੰ ਕੋਈ ਮਤਲਬ ਕਿ ਸਰਕਾਰ ਸਰਕਾਰ ਵੱਲੋਂ ਦਬਾਅ ਜਿਹੜਾ ਦਿੱਤਾ ਜਾ ਰਿਹਾ ਵਾ। ਕੁਛ ਸਰਕਾਰ ਦੇ ਇਹੋ ਜਿਹੇ ਕੋਈ ਨੁਮਾਇੰਦੇ ਆ ਜਿਹਦੇ ਕਾਰਨ ਪੁਲਿਸ ਨੂੰ ਦਬਾਅ ਦੇ ਕੇ ਤੇ ਇਹਨਾਂ ਦੇ ਮਸਲੇ ਨੂੰ ਜਿਹੜਾ ਢਿੱਲਾ ਪਾਇਆ ਜਾ ਰਿਹਾ ਵਾ। ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਹਾਂ, ਪ੍ਰੋਪਰ ਤਰੀਕੇ ਨਾਲ ਇਨਕੁਆਇਰੀ ਕਰਕੇ ਤੇ ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ ਆਂਟੀ, ਕੀ ਨਾਮ ਜੀ?
ਮੋਨਿਕਾ ਸੈਣੀ।
ਇਹ ਕਿੱਥੇ ਰਹਿੰਦੇ ਹੋ?
ਰਾਮਨਗਰ ਕਲੋਨੀ।
ਇਹ ਕੀ ਗੱਲਬਾਤ ਹੋਈ ਜੀ ਅੱਜ ਕਮਿਸ਼ਨਰ ਦਫ਼ਤਰ ਆਏ?
ਇਹ ਜੀ ਗੱਡੀ ਨੂੰ ਲੈ ਕੇ ਹੋਈ ਆ। ਸਾਡੀ ਪ- ਗ- ਗੇਟ ਦੇ ਅੱਗੇ ਗੱਡੀ ਲਗਾਈ ਹੋਈ ਸੀਗੀ, ਇਹਨਾਂ ਨਾਲ ਕੋਈ ਨਹੀਂ, ਤੇ ਇਹ ਉੱਧਰ ਜਾ ਰਹੇ ਸੀਗੇ, ਇਹਨਾਂ ਦੇ ਅੰਦਰੋਂ ਨਿਕਲ ਕੇ ਹੱਥੋਂ ਪਾਈ ਇਹਨਾਂ ਨਾਲ ਕਰ ਰਹੇ ਸੀਗੇ ਤੇ ਬਾਅਦ 'ਚ ਜਦੋਂ ਇਹਨਾਂ ਨਾਲ ਉਹਨਾਂ ਨੇ ਹੱਥੋਂ ਪਾਈ ਕੀਤੀ ਏ ਤਾਂ ਆਪਾਂ ਛਡਾਣ ਗਏ ਆ, ਮੈਂ ਛਡਾਣ ਗਈ ਸੀਗੀ ਤਾਂ ਉਹਨਾਂ ਨੇ ਮੇਰੇ ਵੀ ਘਸੁੰਨ ਘਸੁੰਨ ਮਾਰੇ ਨੇ, ਕੜਾ ਕੁੜਾ। ਉਹਨਾਂ ਦੇ ਛੋਟੇ ਬ੍ਰਦਰ ਨੇ ਜੋ ਆਏ ਹੋਏ ਸੀਗੇ ਉਹਨਾਂ ਦੇ, ਤੇ ਉਹਨਾਂ ਨੇ ਵੀ ਆ ਕੇ ਮੇਰੇ ਵੀ ਮਾਰ ਦਿੱਤਾ ਹੈ ਤੇ ਉਹ ਇਹਨਾਂ ਨੂੰ ਵੀ ਮਾਰਿਆ ਹੈ ਸੀ।
ਆਂਟੀ, ਕੀ ਕਾਰਨ ਕੀ ਸੀਗਾ?
ਕਾਰਨ ਬਸ ਇਹ ਸੀਗਾ, ਉਹਨਾਂ ਨਾਲ ਸਾਡਾ ਕੋਈ ਉਹ ਨਹੀਂ ਹੈਗਾ, ਸਿਰਫ ਇੱਕ ਪਾਰਕਿੰਗ ਉਹ ਜੋ ਗਾੜੀ ਸਾਡੇ ਗੇਟ ਦੇ ਅੱਗੇ ਲਗਾਈ ਸੀ।
ਕੌਣ ਲੋਕ ਨੇ ਲਾਕੀ, ਗਵਾਂਢੀ ਨੇ?
ਹਾਂਜੀ, ਸਾਡੇ ਗੁਆਂਢੀ ਨੇ।
ਕੋਈ ਪੁਰਾਣੀ ਰੰਜਿਸ਼ ਹੈਗੀ ਤੁਹਾਡੇ ਨਾਲ?
ਕੋਈ ਗੱਲ ਨਹੀਂ, ਕੋਈ ਗੱਲਬਾਤ ਨਹੀਂ ਉਹਨਾਂ ਨਾਲ ਸਾਡੀ ਕਦੀ।
ਕੱਲੀ ਗੱਡੀ ਲਾਉਣ ਨਾਲ ਹੋਇਆ?
ਹਾਂਜੀ ਹਾਂਜੀ।
ਤੇ ਗੱਡੀ ਤੁਸੀਂ ਆਪਣੀ ਜਗ੍ਹਾ ਤੇ ਲਾਈ ਸੀ?
ਗੱਡੀ ਸਾਡੇ ਆਪਣੀ ਗ- ਜਗ੍ਹਾ ਤੇ ਗੇਟ ਦੇ ਉੱ- ਉੱਪਰ ਲੱਗੀ ਸੀ ਤੇ ਉਹਨਾਂ ਨਾਲ ਕੋਈ ਉਹਨਾਂ ਦੀ ਗੱਡੀ ਨਿਕਲਣ ਨਾਲ ਵੀ ਕੋਈ ਮੁਸ਼ਕਲ ਨਹੀਂ ਉਹਨਾਂ ਨੂੰ ਹੋ ਰਹੀ ਸੀਗੀ, ਕੁਛ ਉਹੋ ਜਿਹੀ ਗੱਲਬਾਤ ਨਹੀਂ ਸੀਗੀ।
ਹੂੰ ਹੂੰ
ਉਹਨਾਂ ਨੇ ਆਪਣੇ ਗੇਟ ਦੇ ਪਿੱਛੇ ਹੈਗੇ ਸੀ, ਇਹ ਜਾ ਰਹੇ ਸੀ, ਇਹਨਾਂ ਨੂੰ ਆਪਣੇ ਪਕੜ ਕੇ ਤੇ ਇਹਨਾਂ ਦੇ ਘਸੁੰਨ ਮੁੱਕੀ ਕੀਤੀ ਹੈ, ਇਹਨਾਂ ਦੇ ਲੱਤਾਂ ਲੁੱਤਾਂ ਹੀ ਮਾਰੀਆਂ ਇਹਨਾਂ ਨੇ ਨਾਲਾਂ 'ਚ।
ਹੂੰ
ਤੇ ਜਦੋਂ ਆਪਾਂ ਗਏ ਆ ਛਡਾਉਣ ਵਾਸਤੇ, ਮੈਂ ਗਈ ਹਾਂ ਤੇ ਉਹਨਾਂ ਨੇ ਮੇਰੇ ਵੀ ਇਹ ਦੇਖੋ ਜੀ ਬੁੱਲ ਬੁੱਲ ਮਾਰ ਤੇ ਇਹ ਸਾਰੇ ਜ਼ਖਮ ਜ਼ੁਖਮ।
ਟੋਟਲ ਕਿੰਨੇ ਜਾਣੇ ਸੀਗੇ?
ਦੋਨੋਂ ਬ੍ਰਦਰ ਸੀਗੇ।
ਅੱਛਾ, ਤੁਸੀਂ ਲੋਕਲ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਸੀ?
ਅਸੀਂ ਥਾਣੇ ਗਏ ਸੀ, ਸਾਡੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਦੇ ਉਹ ਕਹਿ ਰਹੇ ਨੇ ਕਿ ਸਾਡਾ ਪੈਸਾ ਹੈਗਾ, ਅਸਾਂ ਪੈਸਾ ਦੇ ਕੇ ਤੇ ਆਪਣਾ ਸਾਰਾ ਕੁਝ ਕਰਵਾ ਸਕਦੇ।
ਤੇ ਅੱਜ ਮਜਬੂਰਨ ਇੱਥੇ ਆਏ ਹੋ?
ਉਹਨਾਂ ਨੇ ਇਹ ਸਾਨੂੰ ਧਮਕੀ ਦਿੱਤੀ ਹੈ ਕਿ ਮੇਰੇ ਕੋਲ ਬਹੁਤ ਪੈਸਾ ਹੈਗਾ।
ਅੱਜ ਮਜਬੂਰਨ ਜਥੇਬੰਦੀਆਂ ਨਾਲ ਮਿਲ ਕੇ ਇੱਥੇ ਆਏ ਹੋ?
ਹਾਂਜੀ।
ਠੀਕ। ਸਰ, ਆਪਣਾ ਨਾਮ ਦੱਸ ਕੇ ਕਮਿਸ਼ਨਰ ਦਫ਼ਤਰ ਪੁੱਜੇ ਹੋ, ਕੀ ਕਾਰਨ?
ਜੈ ਵਾਲਮੀਕੀ, ਜੈ ਭੀਮ। ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਪ੍ਰਧਾਨ ਹਾਂ। ਅੱਜ ਸਾਡੇ ਕੋਲ ਬਹੁਤ ਸਤਿਕਾਰਯੋਗ ਸਾਡੇ ਭਾਈ ਸਾਹਿਬ ਨਰਿੰਦਰ ਸੈਣੀ ਜੀ ਪਹੁੰਚੇ ਨੇ। ਇਹਨਾਂ ਦੀ ਮਦਦ ਵਾਸਤੇ ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਸੀਪੀ ਸਾਹਿਬ ਦੇ ਆਫਿਸ ਦੇ ਬਾਹਰ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਜਗਦੀਸ਼ ਜੱਗੂ ਜੀ, All India Schedule Caste Federation ਤੋਂ ਸੁਰਿੰਦਰ ਗੁੱਲੂ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਵੱਡੇ ਭਾਈ ਸਾਹਿਬ ਸੁਮਿਤ ਕਾਲੀ ਜੀ, ਜਿਹਦੇ ਵਿੱਚ ਹੋਰ ਵੀ ਜਥੇਬੰਦੀਆਂ ਦੇ ਸਾਥੀ ਪਹੁੰਚੇ ਨੇ। ਇਹਨਾਂ ਦੇ ਨਾਲ ਪਿਛਲੇ ਦਿਨੀ ਕੋਈ ਕਾਰ ਪਾਰਕਿੰਗ ਨੂੰ ਲੈ ਕੇ ਕਿਸੇ ਵਿਅਕਤੀਆਂ ਦੇ ਨਾਲ ਮੁਹੱਲੇ ਦੇ ਵਿੱਚ ਝਗੜਾ ਹੋਇਆ ਕੋਟ ਖਾਲਸਾ। ਉਸ ਝਗੜੇ ਦੇ ਵਿੱਚ ਇਹਨਾਂ ਦੇ ਵੀ ਸੱਟਾਂ ਲੱਗੀਆਂ, ਇਹਨਾਂ ਦੀ ਮਿਸਿਸ ਦੇ ਨਾਲ ਵੀ ਹੱਥੋਂ ਪਾਈ ਕੀਤੀ ਗਈ ਆ, ਉਹਨਾਂ ਨੂੰ ਗਾਲੀ ਗਲੋਚ ਕੀਤਾ ਗਿਆ ਔਰ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ। ਔਰ ਇਹਦੇ ਵਿੱਚ ਅਸੀਂ ਜਿੰਨੀਆਂ ਜਥੇਬੰਦੀਆਂ ਅੱਜ ਸੀਪੀ ਸਾਹਿਬ ਦੇ ਕੋਲ ਇਹਨਾਂ ਦੀ ਮਦਦ ਵਾਸਤੇ ਅਸੀਂ ਇਹ ਗੁਹਾਰ ਲਗਾਉਣ ਆਏ ਆ ਵੀ ਜੇ ਇਦਾਂ ਦੀ ਗੁੰਡਾਗਰਦੀਆਂ ਚੱਲਣਗੀਆਂ ਤੇ ਫਿਰ ਸਮਾਜ ਜਾਂ ਜਿੱਦਾਂ ਸਮਾਜ ਦੇ ਪਬਲਿਕ ਦੇ ਜਿਹੜੇ ਨੁਮਾਇੰਦੇ ਨੇ ਉਹ ਕਿੱਥੇ ਸੁਰੱਖਿਅਤ ਨੇ, ਜੇ ਆਮ ਆਦਮੀ ਸੁਰੱਖਿਅਤ ਨਹੀਂ ਆ। ਔਰ ਇਹਨਾਂ ਨੂੰ ਬਾਰ-ਬਾਰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਜੇਕਰ ਤੁਸੀਂ ਆਪਣੀ ਦੁਕਾਨ ਵੀ ਖੋਲੀ ਤੇ ਤੁਹਾਨੂੰ ਉੱਥੇ ਜਾਨੋਂ ਮਾਰ ਦਿੱਤਾ ਜਾਏਗਾ, ਤੁਹਾਡਾ ਨੁਕਸਾਨ ਕੀਤਾ ਜਾਏ।
ਵੀਰ ਜੀ, ਉਹ ਕੌਣ ਨੇ ਲੋਕ? ਕਿਉਂਕਿ ਸੀਸੀਟੀਵੀ
ਦੇਖੋ ਜੀ, ਇਹ ਇਹ ਲੋਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੀ ਗੁੰਡਾਗਰਦੀ ਕਰਦੇ ਨੇ ਔਰ ਰਾਜਨੀਤਿਕ ਦਬਾਅ ਦੇ ਚੱਲਦੇ ਇਹਨਾਂ ਦੀਆਂ ਗੁੰਡਾਗਰਦੀਆਂ ਜਿਹੜੀਆਂ ਵਾ ਉਹ ਸਿਰ ਸਿਰ ਤੇ ਚੜੀਆਂ ਹੋਈਆਂ ਨੇ। ਉਹ ਇਹ ਇਹ ਡਰਦੇ ਨਹੀਂ ਕਿਸੇ ਕੋ, ਇਹ ਕਹਿੰਦੇ ਵੀ ਸਹੀ ਸਾਡੀ ਸਰਕਾਰ ਦਰਬਾਰ 'ਚ ਚੰਗੀ ਚੱਲਦੀ ਆ, ਤੁਸੀਂ ਜਿੱਥੋਂ ਤੱਕ ਜ਼ੋਰ ਲਾਣਾ ਲਾ ਲਓ, ਤੁਸੀਂ ਕੁਛ ਨਹੀਂ ਕਰਾ ਸਕਦੇ। ਔਰ ਉਸੇ ਹੀ ਰਾਜਨੀਤਿਕ ਦਬਾਅ ਦੇ ਕਾਰਨ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹਨਾਂ ਦਾ ਮੈਡੀਕਲ ਤੱਕ ਨਹੀਂ ਹੋਣ ਦਿੱਤਾ ਗਿਆ, ਪੁਲਿਸ ਨੇ ਇਹਨਾਂ ਦੀ ਦਰਖਾਸਤ ਤੱਕ ਨਹੀਂ ਲਈ, ਜਦ ਕਿ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ, ਚਾਹੇ ਉਹ ਰਾਜਾ ਹੋਵੇ ਚਾਹੇ ਰੰਕ ਹੋਵੇ। ਤੇ ਮੈਂ ਸੀਪੀ ਸਾਹਿਬ ਨੂੰ ਇਹੀ ਅਪੀਲ ਕਰਾਂਗਾ ਵੀ ਇੱਦਾਂ ਦੇ ਜਿਹੜੇ ਦੋਸ਼ੀ ਆ, ਜਿਹੜੇ ਗੁੰਡਾਗਰਦੀ ਕਰਦੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਔਰ ਇਹਨਾਂ ਲੋਕਾਂ ਨੂੰ ਸੁਰੱਖਿਅਤ ਕੀਤਾ ਜਾਵੇ।
ਕੋਈ ਸੀਸੀਟੀਵੀ ਵਗੈਰਾ ਵੀ ਕੋਈ?
ਬਿਲਕੁਲ ਸੀਸੀਟੀਵੀ ਫੁਟੇਜ ਵੀ ਹੈ ਜੀ। ਗੱਡੀ ਜਿਹੜੀ ਪਾਰਕਿੰਗ ਸੀ ਉਹ ਬਿਲਕੁਲ ਜਾਇਜ਼ ਲੱਗੀ ਹੋਈ ਸੀ ਔਰ ਇਹਨਾਂ ਦੇ ਗੇਟ ਤੇ ਲੱਗੀ ਸੀ। ਉਹ ਜਿਹੜੇ ਵਿਅਕਤੀ ਨੇ ਗੁੰਡਾਗਰਦੀ ਕੀਤੀ ਆ, ਉਹ ਬਿਨਾਂ ਮਤਲਬ ਦੀ ਲੜਾਈ ਵੀ ਜਾਣਬੁੱਝ ਕੇ ਕਿਸੇ ਨੂੰ ਪਰੇਸ਼ਾਨ ਕਰਨਾ ਤੇ ਉਹ ਆਪਣੀ ਧੌਂਸ ਜਮਾ ਰਿਹਾ ਸੀ ਉੱਥੇ।
ਠੀਕ ਹੈ ਲੇਡੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਕਮਿਸ਼ਨਰ ਦਫ਼ਤਰ ਪੁੱਜੇ ਹੋ, ਕੀ ਕਾਰਨ?
ਮਿਹਰਬਾਨੀ ਸਰ।
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਸਾਡੇ ਕੋਲ ਮੋਨਿਕਾ ਸੈਣੀ ਜੀ ਔਰ ਉਹਨਾਂ ਦੇ ਘਰ ਵਾਲੇ ਨ- ਮਨਿੰਦਰ ਸੈਣੀ ਜੀ ਔਰ ਉਹਨਾਂ ਦੇ ਮੁਹੱਲੇਦਾਰ ਅੱਜ ਸਾਡੇ ਧਾਰਮਿਕ ਅਤੇ ਸਮਾਜਿਕ ਜਥ- ਜਥੇਬੰਦੀਆਂ ਕੋਲ ਆਪਣੀ ਫਰਿਆਦ ਲੈ ਕੇ ਆਏ ਨੇ ਤੇ ਅਸੀਂ ਉਹਨਾਂ ਦੀ ਫਰਿਆਦ ਸੁਣੀ ਆ। ਮਰ ਲੇਕਿਨ ਫਰਿਆਦ ਤੇ ਹੀ ਸੁਣ ਲਈ ਹੈ, ਮਰ ਲੇਕਿਨ ਜੋ ਜੋ ਉੱਥੇ ਜੋ ਉੱਥੇ ਮੁਹੱਲੇ ਦੇ ਵਿੱਚ ਦੋ ਦੋ ਵਿਅਕਤੀਆਂ ਨੇ ਇੱਕ ਨੰਗਾ ਨਾਚ ਜਿਹੜਾ ਐਸਾ ਕੀਤਾ ਵਾ, ਮਤਲਬ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਕਿਉਂਕਿ ਇੱਕ ਆਦਮੀ ਨੂੰ ਦੋ ਦੋ ਤਿੰਨ ਤਿੰਨ ਜਾਣੇ ਉਹ ਆ ਕੇ ਉਹਨਾਂ ਨੂੰ ਮਾਰਨ ਕੁੱਟਣ ਤੇ ਉਹਨਾਂ ਦੀ ਵਾਈਫ ਉਹਨਾਂ ਨੂੰ ਛਡਾਉਣ ਆਵੇ ਤੇ ਮਰ ਲੇਕਿਨ ਉਹਨਾਂ ਦੀ ਵਾਈਫ ਨੂੰ ਵੀ ਕੁੱਟਿਆ ਜਾਵੇ, ਕਿੱਡੀ ਮਾੜੀ ਗੱਲ ਹੈਗੀ ਆ। ਇਹ ਉਹਨਾਂ ਨੇ ਥਾਣੇ 'ਚ ਰਿਪੋਰਟ ਵੀ ਦਿੱਤੀ, ਮਰ ਲੇਕਿਨ ਥਾਣੇ ਵਾਲੇ ਐਡੇ ਨਿਕੰਮੇ ਉੱਥੋਂ ਦੇ ਅਫਸਰ ਨੇ ਜਿਹੜੇ ਕਿ ਨਲਾਇਕ ਜਿਨ੍ਹਾਂ ਨੂੰ ਮੈਂ ਕਹਿੰਦਾ ਵਾਂ, ਉਹ ਇੱਕ ਰਾਜਨੀਤਿਕ ਦਬਾਅ ਦੇ ਵਿੱਚ ਆ ਕੇ ਤੇ ਇੱਕ ਇੱਕ ਆਮ ਆਦਮੀ ਦੀ ਕੋਈ ਸੁਣਵਾਈ ਨਹੀਂ ਕਰਦੇ। ਮਰ ਲੇਕਿਨ ਉਹਨਾਂ ਨੂੰ ਸੁਣਵਾਈ ਕਰਨੀ ਚਾਹੀਦੀ ਆ। ਮੈਂ ਉੱਥੋਂ ਦੇ ਐਸਐਚਓ ਨੂੰ ਐਡਾ ਕੁ ਨਿਕੰਮਾ ਸਮਝਦਾ ਵਾਂ ਜਿਹਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। ਮਤਲਬ ਇਹਨੂੰ ਸੁਣਵਾਈ ਕਰਨੀ ਚਾਹੀਦੀ ਸੀ, ਕਿਉਂਕਿ ਦੋਵਾਂ ਔਰ ਅਫਸਰ ਦਾ ਫਰਜ਼ ਬਣਦਾ, ਤੁਸੀਂ ਇੰਚਾਰਜ ਦੇ ਉੱਥੋਂ ਦੇ, ਤੁਹਾਡਾ ਦੋਵਾਂ ਦਾ ਫਰਜ਼ ਬਣ ਇਹਨਾਂ ਦਾ ਫਰਜ਼ ਬਣਦਾ ਵਾ ਵੀ ਦੋਵਾਂ ਧਿਰਾਂ ਨੂੰ ਬਿਠਾ ਕੇ ਉਹਨਾਂ ਦੀ ਗੱਲ ਸੁਣਦੇ, ਇਹਨਾਂ ਦੀ ਵੀ ਗੱਲ ਸੁਣਦੇ। ਮਰ ਲੇਕਿਨ ਉਹਨਾਂ ਨੇ ਇੱਕ ਤਰਫਾ ਗੱਲ ਸੁਣੀ ਆ, ਕਿਉਂਕਿ ਉਹਨਾਂ ਨੂੰ ਕੋਈ ਥਾਣੇ ਵਾਲਿਆਂ ਨੂੰ ਕੋਈ ਰਾਜਨੀਤਿਕ ਦਬਾਅ ਆ, ਉਹ ਦਬਾਅ ਦੇ ਥੱਲੇ ਆ ਕੇ ਸਾਰਾ ਕੰਮ ਕਰਦੇ ਆ। ਮਰ ਲੇਕਿਨ ਇਹੋ ਜਿਹੇ ਅਫਸਰਾਂ ਨੂੰ ਨਕੇਲ ਪਾਉਣੀ ਚਾਹੀਦੀ ਆ ਜਿਹੜੇ ਕਿ ਰਾਜਨੀਤਿਕ ਦਬਾਅ ਦੇ ਵਿੱਚ ਉੱਥੇ ਥਾਣੇ ਦੇ ਵਿੱਚ ਬਹਿ ਕੇ ਕੰਮ ਕਰਦੇ ਨੇ ਔਰ ਰਿ- ਰਿਸ਼ਵਤਾਂ ਖਾਂਦੇ ਨੇ। ਮਰ ਲੇਕਿਨ ਇਹ ਗਲਤ ਗੱਲ ਆ।
ਹੁਣ ਅੱਜ ਜੀ ਮੰਗ ਪੱਤਰ ਦਿੱਤਾ ਹੈ, ਕੀ ਆਸ਼ਵਾਸਨ ਦਵਾਇਆ ਗਿਆ?
ਅੱਜ ਅਸੀਂ ਸਾਰੇ ਇਹਨਾਂ ਨੂੰ ਆਸ਼ਵਾਸਨ ਦਵਾਇਆ ਵਾ ਵੀ ਅਸੀਂ ਵਾਲਮੀਕੀ ਜਿੰਨੀਆਂ ਸੰਸਥਾਵਾਂ ਉਹ ਸਾਰੀਆਂ ਦੇ ਨਾਲ ਆ ਔਰ ਕ- ਕਮਿਸ਼ਨਰ ਸਾਹਿਬ ਅੱਗੇ ਵੀ ਅਸੀਂ ਬੇਨਤੀ ਕੀਤੀ ਆ, ਮਤਲਬ ਇਹਨਾਂ ਨੂੰ ਇਨਸਾਫ ਜਲਦੀ ਤੋਂ ਜਲਦੀ ਦਵਾਇਆ ਜਾਵੇ। ਜੇ ਇਹਨਾਂ ਨੂੰ ਇਨਸਾਫ ਨਾ ਦਵਾਇਆ ਤੇ ਅਸੀਂ ਫਿਰ ਸਾਰੀਆਂ ਸੰਸਥਾਵਾਂ ਰਲ ਕੇ ਇਹਨਾਂ ਦਾ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ ਔਰ All India Schedule Caste Federation ਔਰ ਸਾਰੀਆਂ ਜਿੰਨੀਆਂ ਸੰਸਥਾਵਾਂ ਔਰ ਸਾਰੇ ਅ- ਵੱਧ ਤੋਂ ਵੱਧ ਸਾ- ਸਾਥੀਆਂ ਨੂੰ ਲੈ ਕੇ ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਧਰਨਾ ਪ੍ਰਦਰਸ਼ਨ ਵੀ ਕਰ ਸਕਦੇ ਹਾਂ ਇਹਨਾਂ ਦੇ ਖਿਲਾਫ। ਤੇ ਇਹਨਾਂ ਕੁਛ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।